ਦਾ ਸਾਂਭਣਾ ਲੈ ਗਿਆ ਤੇ ਵੀਹ ਪਲੱਸ ਤੋਂ ਬਾਹਰ ਜਾਊਗੀ।
ਬਾਹਰ ਜਾਊਗੀ। ਜਿਹੜੇ ਕੀ ਬਾਈ ਮਾਲਕਾਂ ਨੇ ਦੱਸਿਆ ਪਿਛਲੇ ਸੂਏ ਦੇ ਵਿੱਚ ਇਹਦਾ ਦੁੱਧ?
ਇਹ ਅਠਾਰਾਂ ਉੱਨੀ ਕਿਲੋ ਵੀਰੇ ਉਹਨਾਂ ਨੇ ਚੋਇਆ ਦੁੱਧ।
ਪਿਛਲੇ ਸੂਏ।
ਬਾਹਰਲੀ ਨਹੀਂ, ਅਗਲਾ ਬਾਹਰਲੀ ਲੈ ਕੇ ਕਹਿੰਦੇ ਜਰਸੀ ਆ।
ਸਹੀ ਗੱਲ ਆ ਬਾਈ ਹਨਾ।
ਇਹ ਪੰਜਾਬ ਵਾਲੀ ਆ, ਉੱਥੇ ਬੁੜੀਆਂ ਚੋਂਦੀਆਂ, ਅਠਾਰਾਂ ਸਤਾਰਾਂ ਉੱਨੀ ਕਿਲੋ ਦੁੱਧ ਉਹਨਾਂ ਨੇ ਚੋਇਆ ਵੀਰੇ ਯਾਰ।
ਜਿਹੜੇ
ਕਿਉਂ ਆ ਤੀਜੀ ਤਿੰਨ ਬੋਰੀਆਂ ਚਾਰੀਆਂ ਸੀ ਕਾਰਗਲ ਦੀਆਂ, ਜਿਹੜੀਆਂ ਪੈਂਦੀਆਂ ਮਹੀਨਾ ਦੋ ਮਹੀਨਾ ਸੂਣ।
ਓਕੇ
ਇਹ ਜਿੱਦੇ ਵੇਚਣ ਵਾਲਾ ਬੰਦਾ ਇਹ ਲੈ ਜੇ, ਜਿੱਦੇ ਵੈੜ ਤਿਆਰ ਹੋ ਗਈ, ਭਲਾਈ ਪਚਾਸੀ ਹਜ਼ਾਰ ਭਾਈ ਨੱਬੇ ਮੁੱਲ ਕਰ ਲਏ, ਉਦੋਂ ਹੀ ਵੈੜ ਵਿਕੂਗੀ।
ਵਿਕੂਗੀ ਬਾਈ ਹਨਾ। ਲਾ ਕੇ ਦੇਖ ਲਓ, ਅਠਾਰਾਂ ਉੱਨੀ ਕਿਲੋ ਬਾਈ ਦੁੱਧ ਮੰਨ ਕੇ ਲੈ ਲੇ ਬੰਦਾ ਯਾਰ ਕੀ।
ਮੈਂ ਨਾ ਹਰ ਹਾਲਤ ਵੀਰੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਬਾਈ ਲਖਵੀਰ ਦੇ ਫਾਰਮ, ਪਿੰਡ ਬਘੇਲੇ ਵਾਲਾ, ਤਹਿਸੀਲ ਮੋਗਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ। ਬਾਈ ਦੇ ਫਾਰਮ ਤੋਂ ਲਗਾਤਾਰ ਆਪਾਂ ਤੀਜੀ ਚੌਥੀ ਵੀਡੀਓ ਜਿਹੜੀ ਸ਼ੂਟ ਕਰ ਰਹੇ ਹਾਂ। ਬਾਈ ਦੇ ਫਾਰਮ ਤੇ ਬਹੁਤ ਜ਼ਿਆਦਾ ਟੌਪ ਕਲਾਸ ਦੇ ਜਿਹੜੇ ਨਗ ਹੁੰਦੇ ਆ, ਪਹਿਲੇ ਦੂਜੇ ਫੋਨ ਤੇ ਤਕਰੀਬਨ ਜਿਹੜੇ ਵਿਕਣ ਵਾਲੇ ਹੁੰਦੇ ਆ, ਕਿਉਂਕਿ ਜਾਨਵਰ ਚੰਗਾ ਹੋਵੇ ਤੇ ਰੇਟ ਸਹੀ ਹੋਵੇ ਤਾਂ ਜਾਨਵਰ ਨਾਲ ਦੀ ਨਾਲ ਵਿਕ ਜਾਂਦਾ। ਇਹਦੇ ਵੀਡੀਓ ਦੇ ਵਿੱਚ ਆਪਾਂ ਇੱਕ ਜਰਸੀ ਲੈ ਕੇ ਆ, ਜਾਣਕਾਰੀ ਸਾਰੀ ਲੈ ਕੇ ਦੇਵਾਂਗੇ, ਰੇਟ ਵਗੈਰਾ ਦੁੱਧ ਵਗੈਰਾ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਕਨਫਰਮ ਕਰਾ ਦੇਣਾ ਵਾ। ਵੀਡੀਓ ਨੂੰ ਅਖੀਰ ਤੱਕ ਦੇਖ ਲਓ, ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਹੈ। ਕਰਾਉਣਾ ਮੈਂ ਬਾਈ ਦੇ ਨਾਲ ਗੱਲਬਾਤ। ਲਖਵੀਰ ਬਾਈ, ਪਹਿਲਾਂ ਤਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਜਿਹੜੀ ਆਪਾਂ ਦੋ ਨੰਬਰ ਤੇ ਜਰਸੀ ਪਾਈ ਸੀ, ਉਹ ਵੀ ਬਾਈ ਬੈਗੀ ਨਾਲ ਦੀ ਨਾਲ?
ਹਾਂ, ਨਾਲ ਨਾਲ ਵੀਰੇ ਉਹ ਖੜੀ ਆ, ਪੈਸੇ ਆ ਕੇ ਖਾਤੇ ਚੜਾਉਣੀ ਆ, ਬਸ ਗੱਡੀ ਵਾਲਾ ਆਉਂਦਾ।
ਹਾਂ, ਚੜਾਉਣੀ ਹੈ ਬਾਈ ਹਨਾ। ਤੇ ਇਹ ਫਿਰ ਹੁਣ ਆਪਾਂ ਹੋਰ ਨਗੀਨਾ ਲਿਆਂਦਾ ਹਨਾ, ਇਹ ਵੀ ਬਾਈ ਲੋਕਲੀ ਆ ਹਨਾ?
ਹਾਂਜੀ ਹਾਂ, ਇਹ ਆ ਹੁਣ ਵੀਰੇ ਢੱਲਾਂ ਤੋਂ ਲਈ ਆ। ਲੋਕ ਲੋਕਲੀ ਮਾਲ ਲੋਕ ਲੈਨੇ ਵੀਰੇ ਆਪਾਂ।
ਲੋਕਲੀ ਬਾਈ ਹਨਾ। ਇਹਦੀ ਦਈਏ ਜਾਣਕਾਰੀ ਬਾਈ, ਸੂਆ ਇਹਦਾ ਪਹਿਲਾਂ?
ਵੀਰੇ ਸੂਆ ਦੂਜਾ ਸੂੰਦੀ ਆ।
ਦੂਜਾ ਸੂਆ ਸੂੰਦੀ ਆ ਤੇ ਲੋਕਲੀ ਆਈ ਆ।
ਹਾਂਜੀ
ਤੇ ਬਾਈ ਕਿੰਨੇ ਕ ਦਿਨ ਇਹ ਹਜੇ ਕਰਮ ਵਾਲੀ ਲੈਂਦੀ ਆ ਸੱਜਣ?
ਵੀਰੇ, ਦਸ ਦਿਨ ਸੌਖੇ ਲੈ ਜਾਣੇ, ਅੱਠ ਦਸ ਦਿਨ ਨੇ।
ਠੀਕ ਆ ਬਾਈ।
ਹਾਂਜੀ,
ਤੇ ਕੀ ਬਾਈ ਮਾਲਕਾਂ ਨੇ ਦੱਸਿਆ ਪਿਛਲੇ ਸੂਏ ਦੇ ਵਿੱਚ ਇਹਦਾ ਦੁੱਧ?
ਇਹ ਅਠਾਰਾਂ ਉੱਨੀ ਕਿਲੋ ਵੀਰੇ ਉਹਨਾਂ ਨੇ ਚੋਇਆ ਦੁੱਧ।
ਪਿਛਲੇ ਸੂਏ ਦੇ ਵਿੱਚ।
ਹਾਂਜੀ
ਜਿਹੜੇ ਹਿਸਾਬ ਨਾਲ ਬਈ ਇਸ ਸਾਲ ਪਲੀ ਵੀ ਚੰਗੀ ਆ, ਮੌਸਮ ਵੀ ਚੰਗੇ ਚ ਆ ਗਈ, ਇੰਨਾ ਦੁੱਧ ਤਾਂ ਅਗਲਾ ਮੰਨ ਹੀ ਲਵੇ ਬਾਈ ਜਿੰਨਾ ਹਨਾ।
ਵੀਰੇ ਯਾਰ, ਕਿਉਂ ਆ ਤੀਜੀ ਤਿੰਨ ਬੋਰੀਆਂ ਚਾਰੀਆਂ ਸੀ ਕਾਰਗਲ ਦੀਆਂ, ਜਿਹੜੀਆਂ ਪੈਂਦੀਆਂ ਮਹੀਨਾ ਦੋ ਮਹੀਨਾ ਸੂਣ ਤੋਂ ਪਹਿਲਾਂ।
ਓਕੇ ਠੀਕ ਆ ਬਾਈ। ਯਾਨੀ ਦੀ ਕਹਿਣ ਦਾ ਮਤਲਬ ਵੀ ਜਿਹੜੀ ਇਹਦੀ ਸੰਭਾਈ ਚੰਗੀ ਹੋਈ ਹੋਈ ਆ ਨਾ।
ਹਾਂਜੀ ਹਾਂਜੀ,
ਲਿਆ ਬਾਈ ਇਹਨੂੰ ਇੱਕ ਵਾਰ ਆਪਾਂ ਤੋਰੀਏ ਤੇ ਦਿਖਾਈਏ। ਅਡਰ ਉਡਰ ਬਹੁਤ ਚੰਗਾ, ਬਾਕੀ ਥਣ ਵੀ ਬਾਈ ਮੈਨੂੰ ਲੱਗਦਾ ਚਾਰੇ ਹੀ ਆ ਹਨਾ ਕਰਮ ਵਾਲੀ।
ਮੈਂ ਹੁਣ ਬਾਹਲੀ ਚੰਗੀ ਵੀਰੇ ਯਾਰ, ਚਾਰੇ ਥਾਣ ਪੂਰੇ ਫੁੱਲ ਵਜਨ ਵਾਲੀ ਵੱਛੀ ਆ।
ਹਾਂ, ਇੱਥੋਂ ਸੱਜਣੋ ਤੁਸੀਂ ਚੈੱਕ ਕਰਕੇ ਦੇਖ ਲਓ, ਵਜਨ ਵੁਜਨ ਵਾਲੀ ਚੰਗੀ ਆ। ਬਾਕੀ ਥਣ ਲਿਆ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗਾ ਕੱਢੀ ਤੁਰੀ ਆਉਂਦੀ ਆ। ਬਾਕੀ ਬਾਈ ਦਿਨ ਕਿੰਨੇ ਦਾ ਸਹੀ ਲੈਂਦੀ ਇਹ?
ਅੱਠ ਦਸ ਦਿਨ ਸੌਖੇ ਲੈ ਜਾਣੇ ਵੀਰੇ, ਆਪਾਂ ਨੂੰ ਪਤਾ ਵੈੜ ਰਾਜੀ ਆ, ਕਿਹੜਾ ਵੀ ਜੇ ਲਿੱਸਾ ਪਸ਼ੂ ਹੋਵੇ ਦੋ ਦਿਨ ਘੱਟ ਲੈ ਜਾਂਦਾ।
ਹਾਂ, ਅੱਠ ਦਸ ਦਿਨ ਬਿਲਕੁਲ ਬਾਈ ਹਨਾ। ਬਾਕੀ ਆ ਤੁਸੀਂ ਚੈੱਕ ਕਰਕੇ ਦੇਖ ਲਓ, ਸਾਊ ਸ਼ਰੀਫ ਆ, ਬਾਕੀ ਬਰੀਡ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਆ ਤੇ ਚੰਗੀ ਆ। ਬਾਕੀ ਤੁਸੀਂ ਚੈੱਕ ਕਰ ਲਓ ਇੱਥੋਂ, ਥਣ ਬਹੁਤ ਜ਼ਿਆਦਾ ਨਜਾਇਜ਼ ਚੰਗਾ ਲੱਗਿਆ ਹੋਇਆ ਵਾ, ਅਡਰ ਦੀ ਕੁਆਲਿਟੀ ਹਾਂ ਚਮਕ ਵਾਲੀ ਆ ਬਾਈ ਹਨਾ।
ਚੌਂਕ ਦਾਉਂਕ ਵਾਲੀ ਆ ਬਾਈ।
ਕੋਈ ਇਹ ਨਹੀਂਗਾ ਵੀ ਬਾਹਲੀ ਜਿਵੇਂ ਆਪਾਂ ਕਹੀਏ ਫਿਲਤ ਆਈਆਂ ਕਈ ਹੁੰਦੀਆਂ ਹਨਾ।
ਹਾਂਜੀ, ਚੋਂਦੀਆਂ ਹੀ ਬੁੜੀਆਂ ਰਹੀਆਂ ਵੀਰੇ ਉਹਨਾਂ ਦੇ, ਆਪਾਂ ਸਾਰਾ ਕੋਈ ਪੁੱਛ ਲੈਂਦੇ ਹੁੰਦੇ ਅਗਲੇ ਤੋਂ।
ਲਿਆ ਵੀ ਮੋੜ ਲਗੀ ਆਪਾਂ ਇਹਨੂੰ ਇੱਧਰ ਨੂੰ। ਠੀਕ ਆ ਬਾਈ, ਓਕੇ ਓਕੇ ਬਾਈ, ਇਹ ਚੰਗੀ ਗੱਲ ਆ। ਤੁਸੀਂ ਇੱਥੋਂ ਇਹਦੇ ਥਣ ਲੇਵੇ ਦਾ ਸਾਰਾ ਸੱਜਣੋ ਹਿਸਾਬ ਕਿਤਾਬ ਲਾ ਕੇ ਦੇਖ ਲਓ। ਅਠਾਰਾਂ ਉੱਨੀ ਕਿਲੋ ਬਾਈ ਦੁੱਧ ਮੰਨ ਕੇ ਲੈ ਲੇ ਬੰਦਾ ਯਾਰ ਕੀ।
ਮੈਂ ਨਾ ਹਰ ਹਾਲਤ ਵੀਰੇ।
ਹਰ ਹਾਲਤ ਬਾਈ ਕਹਿੰਦਾ ਦੇ ਅਠਾਰਾਂ ਉੱਨੀ ਦੇ ਹਿਸਾਬ ਨਾਲ ਹਨਾ ਲਖਵੀਰ, ਇਹ ਆਪਾਂ ਬਾਈ ਅੱਜ ਬਸ ਦੇਣ ਲੈਣ ਵਾਲੀ ਗੱਲ ਹੀ ਕਰਦੀ ਜਿਹੜੀ ਵੀ ਬੰਦਾ ਪਹਿਲੇ ਬੋਲ ਤੇ ਹੀ ਹੋ ਜੇ
ਵੀਰੇ, ਜਿੱਦੇ ਵੇਚਣ ਵਾਲਾ ਬੰਦਾ ਇਹ ਲੈ ਜੇ, ਜਿੱਦੇ ਵੈੜ ਤਿਆਰ ਹੋ ਗਈ, ਭਲਾਈ ਪਚਾਸੀ ਹਜ਼ਾਰ ਭਾਈ ਨੱਬੇ ਮੁੱਲ ਕਰ ਲਏ, ਉਦੋਂ ਹੀ ਵੈੜ ਵਿਕੂਗੀ।
ਵਿਕੂਗੀ ਬਾਈ ਹਨਾ।
ਵਿਕੂਗੀ ਵੀਰੇ।
ਬਾਈ ਕਹਿੰਦਾ ਜੇ ਕੋਈ ਬੰਦਾ ਵੇਚਣ ਵਾਲਾ ਵੀ ਲਿਜਾਂਦਾ ਤਾਂ ਪਚਾਸੀ ਨੱਬੇ ਹਜ਼ਾਰ ਦੀ ਵੀ ਇਹ ਬੈੜ ਵਿਕਣ ਵਾਲੀ ਆ, ਕਿਉਂਕਿ ਬਾਈ ਦਾ ਤਜਰਬਾ ਕਹਿੰਦਾ ਵਾ। ਲਖਵੀਰ, ਆਪਾਂ ਬਈ ਅੱਜ ਇਹ ਦੇਣੀ ਕਿੰਨੇ ਦੀ ਹੈ?
ਆਪਾਂ ਅਠੱਤਰ ਹਜ਼ਾਰ ਚ ਵੀਰੇ ਮਾਨਤਾਨ ਕਰਾਂਗੇ।
ਅਠੱਤਰ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਣ ਤਾਣ ਜੇ ਕੋਈ ਸੱਜਣ ਪਿਆਰ ਵਾਲਾ ਆਊਗਾ ਤਾਂ ਉਹਦਾ ਹੋ ਜਾਊਗਾ। ਬਾਕੀ ਬਰੀਡ ਤੁਸੀਂ ਇੱਥੋਂ ਸੱਜਣੋਂ ਚੈੱਕ ਕਰਕੇ ਦੇਖ ਲਓ ਬੱਚੀ ਦੀ ਇੱਥੋਂ ਲੈ ਕੇ ਐਂਡ ਤੱਕ। ਬਾਕੀ ਥਣ ਤੁਸੀਂ ਚੈੱਕ ਕਰ ਲਓ, ਲੇਵਾ ਇੱਥੋਂ ਤੁਹਾਨੂੰ ਮੈਂ ਦਿਖਾ ਦਾਂ, ਬਹੁਤ ਜ਼ਿਆਦਾ ਚੰਗਾ ਫਾੜੀ ਵਾਲਾ ਲੱਗਿਆ ਹੋਇਆ ਵਾ, ਚਾਰੇ ਹੀ ਥਾਣਾ, ਕੋਈ ਜ਼ਿਆਦਾ ਨਹੀਂ ਜਿਵੇਂ ਆਪਾਂ ਕਹਿੰਦੇ ਕਿ ਫੋੜ ਛਾਂਗ ਨਹੀਂ ਹੈਗੀ।
ਵੀਰੇ ਇਹ ਮੰਨ ਲਓ ਵੀ ਪੰਜਾਬ ਵਾਲੀ ਆ, ਬਾਹਰਲੀ ਨਹੀਂ, ਅਗਲਾ ਬਾਹਰਲੀ ਲੈ ਕੇ ਕਹਿੰਦੇ ਜਰਸੀ ਆ।
ਸਹੀ ਗੱਲ ਆ ਬਾਈ, ਹਨਾ?
ਇਹ ਪੰਜਾਬ ਵਾਲੀ ਆ, ਉੱਥੇ ਬੁੜੀਆਂ ਚੋਂਦੀਆਂ ਅਠਾਰਾਂ ਸਤਾਰਾਂ ਉੱਨੀ ਕਿਲੋ ਦੁੱਧ ਨਾਲ ਚੋਇਆ। ਤੇ ਘਰੇਲੂ ਪਰਿਵਾਰ ਤੋਂ ਆਏ, ਜੇ ਹੁਣ ਚੰਗਾ ਬੰਦਾ ਸਾਂਭਣਾ ਲੈ ਗਿਆ ਤੇ ਵੀਹ ਪਲੱਸ ਤੋਂ ਬਾਹਰ ਜਾਊਗੀ,
ਜਿਹੜੇ ਘਰੇਲੂ ਪਰਿਵਾਰ ਤੋਂ ਆਪਾਂ ਬਾਹਰ ਜਾਊਗੀ, ਜਿਹੜੇ ਹਿਸਾਬ ਨਾਲ ਬਈ ਇਸ ਵਾਰ ਬੈਠ ਤਿਆਰੀ ਚ ਹਨਾ, ਤਿਆਰੀ ਚ ਹਨਾ।
ਤਿਆਰੀ ਚ ਆ ਜੀ।
ਬਾਕੀ ਬਾਈ ਜੇ ਗੱਲਬਾਤ ਲਖਵੀਰ ਆਪਾਂ ਕਰ ਲਈਏ, ਦੁੱਧ ਆ ਜਿਹੜਾ ਉਹ ਦੁੱਧ ਪੁੱਤ ਕਰਮਾਂ ਦਾ ਹੁੰਦਾ ਵਾ,
ਕਰਮਾਂ ਦਾ ਹੁੰਦਾ ਬਈ, ਬਾਕੀ ਨਾ ਤਿਆਰ ਹੋ ਕੇ ਜਗਾਡਾ ਦੱਸ ਦੂ ਵੀਰੇ ਦੁੱਧ ਵਾਲਾ।
ਦੱਸ ਦੂਗਾ। ਬਾਕੀ ਹਮੇਸ਼ਾ ਮੈਂ ਵੀ ਹਰੇਕ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ, ਦੁੱਧ ਹਰੇਕ ਬੰਦਾ ਆਪਦੀ ਸਮਝ ਨਾਲ ਲਵੇ ਹਨਾ। ਆਪਾਂ ਨੂੰ ਮਾਲਕਾਂ ਨੇ ਦੱਸਿਆ, ਆਪਾਂ ਉਹਦੇ ਹਿਸਾਬ ਨਾਲ ਅਗਲੇ ਨੂੰ ਗਾਂਹ ਜਾਣਕਾਰੀ ਦੇ ਦੇਣੀ।
ਹਾਂਜੀ
ਅਗਲਾ ਬਾਈ ਚੰਗੀ ਖੁਰਾਕ ਪਾਲੇ ਸਾਂਭ ਲੇ ਤਾਂ ਉਹ ਇਦੋਂ ਵਧਾ ਵੀ ਸਕਦਾ। ਤੇ ਜੇ ਬਾਈ ਜੇ ਹੁਣ ਜਾ ਕੇ ਸੁੱਕੀ ਤੂੜੀ ਤੇ ਮੰਨ ਲਿਆ ਬਾਈ, ਫਿਰ ਤਾਂ ਤੈਨੂੰ ਪਤਾ ਹੀ ਹੈ ਨਾ ਸੇਵ।
ਵਧੂਗਾ ਵੀਰੇ। ਨਾਰਮਲ ਬੰਦੇ ਸੀ ਯਾਰ ਵੀਰੇ ਜਿਹਨਾਂ ਲਈ ਆ, ਬੁੜੀਆਂ ਨੇ ਸੌਦਾ ਕੀਤਾ ਯਾਰੀਆਂ ਨੇ।
ਠੀਕ ਆ ਬਾਈ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਬਾਈ ਦੇ ਨੰਬਰ ਤੇ ਕਰਕੇ ਜਾਨਵਰ ਨੂੰ ਖਰੀਦਣਾ ਵਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈ ਇੱਕ ਵਾਰ ਐਡਰੈਸ ਤੇ ਮੋਬਾਈਲ ਨੰਬਰ ਬੋਲ ਦੀ।
ਵੀਰੇ। ਪਿੰਡ ਬਘੇਲੇ ਵਾਲਾ, ਆਸੇ-ਪਾਸੇ ਦੇ ਪਿੰਡ ਜਿਵੇਂ ਕੋਰੇ ਵਾਲਾ, ਟਰੋਲੀ, ਖਖਰਾਣਾ, ਮੰਗਾ, ਡਗਰੂ, ਇਹ ਆਸੇ-ਪਾਸੇ ਦੇ ਆ ਜੀ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਦਸ ਛਪੰਜਾ ਜ਼ੀਰੋ ਪੱਚੀ, ਸਤਾਨਵੇਂ ਅੱਠ ਸੌ ਦਸ ਛਪੰਜਾ ਜ਼ੀਰੋ ਪੱਚੀ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਵੈੜ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਆਰਡਰ ਆਰਡਰ ਬਹੁਤ ਜ਼ਿਆਦਾ ਨਜਾਇਜ਼ ਚੰਗਾ ਲੱਗਿਆ ਹੋਇਆ ਵਾ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।